ਮੁਸਤਫਾਪੁਰ ਤੋਂ ਰਹੀਮਪੁਰ ਦਾ ਰਸਤਾ ਜਿਹੜਾ ਕਿ ਸਿੱਧਾ ਰਹੀਮਪੁਰ ਦੇ ਵਿੱਚ ਦੀ ਹੋ ਕੇ ਰਸੂਲਪੁਰ ਕਰਾੜੀ ਨਾਲ ਜੁੜ ਕੇ ਬਿਆਸ ਪਿੰਡ ਨੈਸ਼ਨਲ ਹਾਈਵੇ ਚੁਤਾਲੀ ਦੇ ਨਾਲ ਜੁੜਦਾ, ਤੇ ਸੜਕਾਂ ਦੇ ਹਾਲਾਤ ਬਹੁਤ ਮਾੜੇ ਹਨ। ਮੌਜੂਦਾ ਸਰਕਾਰ, ਪੰਜਾਬ ਸਰਕਾਰ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮਾਮਲੇ ਦੇ ਵਿੱਚ ਬਿਲਕੁਲ ਫੇਲ ਹੈ, ਕਿਉਂਕਿ ਜਿੰਨੀਆਂ ਵੀ ਆਦਮਪੁਰ ਹਲਕੇ ਦੀਆਂ ਸੜਕਾਂ ਤੇ ਤਕਰੀਬਨ ਕਰਤਾਰਪੁਰ ਦੀਆਂ ਲਿੰਕ ਰੋਡਾਂ ਆ, ਸਾਰੀਆਂ ਦੀਆਂ ਸਾਰੀਆਂ ਹੀ ਪੂਰੀਆਂ ਟੋਟਲ ਡੈਮੇਜ ਹੋ ਚੁੱਕੀਆਂ ਆ, ਪਰ ਪ੍ਰਸ਼ਾਸਨ ਦੀ ਕੋਈ ਵੀ ਕਾਰਵਾਈ, ਕਾਰਗੁਜ਼ਾਰੀ ਇਹਨਾਂ ਸੜਕਾਂ ਵਾਸਤੇ ਨਜ਼ਰ ਨਹੀਂ ਆਈ। ਇਹ ਜੋ ਰੋਡ ਹੈ, ਇਹਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੋ ਚੁੱਕੀ ਆ ਕਿ ਇਸ ਤੇ ਗੱਡੀਆਂ ਲੈ ਕੇ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਧਰ ਇੱਕ ਮੈਰਿਜ ਪੈਲੇਸ ਹੈ, ਪ੍ਰੀਤ ਰਿਸੋਰਟ। ਤੇ ਵਿਆਹ ਸ਼ਾਦੀਆਂ ਦੇ ਸਮੇਂ ਕਿੰਨੀ ਮੁਸ਼ਕਲ ਹੁੰਦੀ ਹੋਣੀ ਆ, ਜਿਹੜੇ ਬਰਾਤੀ ਸੱਜਣ ਆਉਂਦੇ ਹੋਣਗੇ ਜਾਂ ਜਿਹੜੀਆਂ ਇਹਨਾਂ ਇਲਾਕੇ ਦੇ ਪਿੰਡਾਂ ਦੀਆਂ ਕੁੜੀਆਂ ਜਿਨ੍ਹਾਂ ਨੇ ਇਹ ਪੈਲਸ ਬੁੱਕ ਕੀਤਾ ਹੋਊਗਾ, ਉਹਨਾਂ ਲਈ ਇਹ ਆਉਣਾ ਜਾਣਾ ਇੱਥੇ ਕਿੰਨਾ ਮੁਸ਼ਕਲ ਹੋਣਾ ਹੈ, ਇਹ ਉਹੀ ਜਾਣਦੇ ਨੇ। ਪਰ ਸਮਝ ਨਹੀਂ ਆਉਂਦੀ, ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਪ੍ਰਸ਼ਾਸਨ ਪੰਜਾਬ ਦੀਆਂ ਜਿਹੜੀਆਂ ਲਿੰਕ ਰੋਡਾਂ ਪਿੰਡਾਂ ਦੀਆਂ, ਉਹਨਾਂ ਨੂੰ ਪੈਚ ਵਰਕ ਤਾਂ ਕੀ ਲਵਾਉਣਾ ਆ, ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਨਿਰੀਖਣ ਵੀ ਨਹੀਂ ਕੀਤਾ ਗਿਆ ਹੋਣਾ ਵੀ ਇਹ ਕਿੰਨੀਆਂ ਕੁ ਟੁੱਟੀਆਂ ਤੇ ਇਹਨਾਂ ਨੂੰ ਠੀਕ ਕਰਨ ਲਈ ਸਾਨੂੰ ਪਹਿਲ ਕਦਮੀ ਕੀ ਕਦਮ ਉਠਾਉਣਾ ਚਾਹੀਦਾ ਹੈ। ਤੁਹਾਡੇ ਸਾਹਮਣੇ ਜਿਹੜਾ ਤੁਸੀਂ ਰਸਤਾ ਦੇਖ ਰਹੇ ਆ, ਇਹ ਮੁਸਤਫਾਪੁਰ ਤੋਂ ਰਹੀਮਪੁਰ ਨੂੰ ਜਾਂਦਾ ਹੈ ਤੇ ਇਹ ਪੂਰਾ ਹੀ ਟੋਟਲ ਡੈਮੇਜ ਹੋ ਚੁੱਕਾ ਤੇ ਇਹਦੀ ਦੂਰੀ ਘੱਟੋ ਘੱਟ ਡੇਢ ਤੋਂ ਦੋ ਕਿਲੋਮੀਟਰ ਦੀ ਹੈ। ਤੇ ਇਹ ਰਸਤਾ ਬਿਲਕੁਲ ਇੱਦਾਂ ਹੀ ਸਾਰੇ ਦਾ ਸਾਰਾ ਟੁੱਟਿਆ ਹੋਇਆ ਹੈ। ਤੇ ਆਹ ਪਿੰਡ ਦੇ ਲੋਕਾਂ ਵੱਲੋਂ ਜਿਹੜੇ ਆਪਣੇ ਪੁਰਾਣੇ ਘਰ ਢਾਹ ਕੇ ਜਾਂ ਜਿਨ੍ਹਾਂ ਨੇ ਕੁਛ ਨਵਾਂ ਬਣਾਉਣ ਲਈ ਆਪਣਾ ਘਰ ਢਾਹ ਕੇ ਜਿਹੜਾ ਵੇਸਟ ਮਟੀਰੀਅਲ ਹੁੰਦਾ ਆ, ਉਹ ਆਪਣੇ ਤੌਰ ਦੇ ਉੱਤੇ ਇਹ ਸਾਈਡਾਂ ਤੇ ਸੁੱਟਿਆ ਹੈ ਕਿ ਇਹ ਸੜਕ ਨੂੰ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ।
ਇਹ ਜੋ ਸਾਹਮਣੇ ਹੁਣ ਜੋ ਪਿੰਡ ਹੈ, ਇਹ ਹੈ ਰਹੀਮਪੁਰ। ਬਹੁਤ ਹੀ ਵੱਡਾ ਤੇ ਸੰਘਣੀ ਵਸੋਂ ਵਾਲਾ ਪਿੰਡ ਹੈ, ਪਰ ਇਹਦੀ ਪਿੰਡ ਦੇ ਸ਼ੁਰੂਆਤ ਦੇ ਵਿੱਚ ਹੀ ਸੜਕ ਦਾ ਹਾਲ ਦੇਖ ਲਓ, ਬਹੁਤ ਮਾੜੇ ਹਾਲਾਤ ਹਨ। ਟੋਏ ਪੈ ਚੁੱਕੇ ਆ, ਪਾਣੀ ਖੜਾ ਹੈ ਵਿੱਚ। ਤੇ ਹੁਣ ਆਪਾਂ ਪਿੰਡ ਦੀ ਫਿਰਨੀ ਘੁੰਮਾਂਗੇ। ਇਹ ਆਪਾਂ ਹੁਣ ਮੁੜ ਪਏ ਆ ਜੀ ਰਹੀਮਪੁਰ ਦੀ ਫਿਰਨੀ। ਰਹੀਮਪੁਰ ਦੀ ਫਿਰਨੀ ਦਾ ਵੀ ਬਾਕੀ ਪਿੰਡਾਂ ਵਾਂਗੂ ਹਾਲ ਹੈ। ਰਹੀਮਪੁਰ ਦੀ ਫਿਰਨੀ ਨੂੰ ਘੁੰਮ ਕੇ ਤੇ ਇਹ ਹੁਣ ਜਿਹੜਾ ਰਾਹ ਖੱਬੇ ਹੱਥ ਮੁੜਦਾ ਹੈ, ਇਹ ਜਾਂਦਾ ਹੈ ਦਾਸੂਪੁਰ ਨੂੰ। ਤੇ ਸ਼ੁਰੂਆਤ ਵਿੱਚ ਹੀ ਤੁਸੀਂ ਦੇਖ ਲਓ ਕਿ ਪੂਰਾ ਛੱਪੜ ਬਣਿਆ ਹੋਇਆ ਹੈ। ਅਣਜਾਣ ਵਿਅਕਤੀ ਲਈ ਇੱਥੋਂ ਲੰਘਣਾ ਬਹੁਤ ਮੁਸ਼ਕਲ ਹੈ, ਕਿਉਂਕਿ ਜਿਹੜੇ ਰੋਜ਼ਾਨਾ ਲੰਘਦੇ ਆ ਉਹ ਤਾਂ ਦੱਸ ਸਕਦੇ ਆ ਵੀ ਟੋਆ ਕਿੱਥੇ ਆ ਜਾਂ ਇੱਥੋਂ ਲੰਘਿਆ ਜਾ ਸਕਦਾ ਕਿ ਨਹੀਂ ਲੰਘਿਆ ਜਾ ਸਕਦਾ, ਪਰ ਜਿਹੜੇ ਲੋਕ ਬਾਹਰੋਂ ਆਉਂਦੇ ਨੇ ਉਹਨਾਂ ਦਾ ਕਿੰਨਾ ਮੁਸ਼ਕਲ ਹੋਊਗਾ। ਇਹ ਬਿਲਕੁਲ ਸਾਹਮਣੇ ਰਹੀਮਪੁਰ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ, ਇਹਦੇ ਅੱਗੇ ਵੀ ਪਾਣੀ। ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਮੁਸਤੈਦ ਹਾਂ, ਅਸੀਂ ਡੇਂਗੂ ਨੂੰ ਰੋਕਣ ਲਈ ਪੂਰੇ ਤਿਆਰ ਹਾਂ। ਸਿਹਤ ਵਿਭਾਗ ਆਪਣੀਆਂ ਸਹੂਲਤਾਂ ਦੇ ਦਾਅਵੇ ਠੋਕਦਾ ਹੈ, ਪਰ ਹਾਲਾਤ ਗਰਾਊਂਡ ਤੇ ਕੁਝ ਹੋਰ ਹੀ ਨਜ਼ਰ ਆ ਰਹੇ ਹਨ। ਇਹ ਜੋ ਸਾਹਮਣੇ ਤੁਸੀਂ ਪਾਣੀ ਵਾਲੀ ਟੈਂਕੀ ਦੇਖ ਰਹੇ ਹੋ, ਇਹ ਹੈ ਦਾਸੂਪੁਰ ਦੀ। ਔਰ ਸੜਕ ਇੱਥੇ ਵੀ ਬਿਲਕੁਲ ਖਰਾਬ ਤੇ ਨਾ ਚੱਲਣ ਯੋਗ ਹੈ, ਕਿਉਂਕਿ ਇਹ ਜਿਹੜੇ ਛੋਟੇ ਮੋਟੀਆਂ ਬਾਈਕਸ ਆ, ਜੋ ਮੋਟਰਸਾਈਕਲ ਵਾ, ਸਾਈਕਲ ਆ, ਉਹ ਤਾਂ ਇੱਥੇ ਆਰਾਮ ਨਾਲ ਚਲਾਏ ਜਾ ਸਕਦੇ ਆ, ਪਰ ਜਿਹੜੇ ਵੱਡੇ ਵਹੀਕਲ ਆ, ਕਾਰਾਂ ਆ, ਉਹਨਾਂ ਲਈ ਇੱਥੇ ਜਾਣਾ ਥੋੜਾ ਮੁਸ਼ਕਲ ਹੈ। ਇਹ ਜਿਹੜਾ ਪਿੰਡ ਤੁਸੀਂ ਦੇਖ ਰਹੇ ਹੈ, ਇਹ ਹੈ ਜੀ ਦਾਸੂਪੁਰ। ਦਾਸੂਪੁਰ ਤੋਂ ਇਹ ਜਿਹੜੀ ਸੜਕ ਹੈ ਸਿੱਧੀ ਸਾਹਮਣੇ, ਇਹ ਚਲੀ ਜਾਂਦੀ ਹੈ ਜੀ ਰਸੂਲਪੁਰ। ਤੇ ਹੁਣ ਆਪਾਂ ਇੱਥੋਂ ਗਾਂਹ ਜਾ ਕੇ ਰਸੂਲਪੁਰ ਦੀ ਸੜਕ ਦਾ ਹਾਲ ਦੇਖਦੇ ਹਾਂ ਕਿ ਉਹਦੇ ਹਾਲਾਤ ਕਿੱਦਾਂ ਦੇ ਹਨ। ਇਹ ਜੀ ਸ਼ੁਰੂਆਤ ਹੋਈ ਹੈ ਰਸੂਲਪੁਰ ਨੂੰ, ਆਪਾਂ ਮੁੜ ਗਏ ਹਾਂ ਤੇ ਸੜਕ ਦੇ ਹਾਲਾਤ ਇੱਥੇ ਵੀ ਕੋਈ ਜ਼ਿਆਦਾ ਵਧੀਆ ਨਹੀਂ ਨਜ਼ਰ ਆ ਰਹੇ।
ਦਾਸੂਪੁਰ ਤੋਂ ਹੁੰਦਿਆਂ ਹੋਇਆਂ ਹੁਣ ਆਪਾਂ ਪਹੁੰਚੇ ਹਾਂ ਜੀ ਪਿੰਡ ਰਸੂਲਪੁਰ। ਇਹ ਜਿਹੜਾ ਸੱਜੇ ਹੱਥ ਇਹ ਮੁੜ ਕੇ ਫੇਰ ਰਹੀਮਪੁਰ ਨੂੰ ਚਲਿਆ ਜਾਂਦਾ ਆ ਤੇ ਇਹ ਖੱਬੇ ਹੱਥ ਮੁੜ ਗਏ ਆਪਾਂ ਰਸੂਲਪੁਰ। ਰਸੂਲਪੁਰ ਦੇ ਅੰਦਰ ਐਂਟਰ ਕਰਦੇ ਆਂ ਜੀ। ਇੱਥੇ ਵੀ ਸੜਕ ਦੇ ਉੱਤੇ ਪਾਣੀ ਦੇ ਖੜੇ ਹੋਣ ਦੇ ਨਿਸ਼ਾਨ ਸਾਫ਼ ਨਜ਼ਰ ਆਉਂਦੇ ਆ। ਲਗਭਗ ਤਿੰਨ ਸੌ ਮੀਟਰ ਦੀ ਦੂਰੀ ਤੇ ਆ ਕੇ ਇਹ ਪਿੰਡ ਦੀ ਸ਼ੁਰੂਆਤ ਹੋਈ ਹੈ। ਆਪਾਂ ਪਿੰਡ ਦੀ ਪਹਿਲੇ ਘਰਾਂ ਦੇ ਵਿੱਚ ਐਂਟਰ ਕੀਤੇ ਆ। ਇਹ ਇਹਨਾਂ ਦੇ ਬਾਹਰ ਸੜਕ ਦੇ ਹਾਲਾਤ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਇਸੇ ਤਰ੍ਹਾਂ ਹੀ ਹਨ। ਮੌਜੂਦਾ ਸਰਕਾਰਾਂ ਆਉਂਦੀਆਂ ਜਾਂਦੀਆਂ, ਸਰਕਾਰਾਂ ਆਈਆਂ ਗਈਆਂ, ਪਰ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ। ਤੇ ਇਹ ਵੀ ਸੜਕ ਜਿਹੜੀ ਹੈ ਪੂਰੀ ਖਤਮ ਹੋ ਚੁੱਕੀ ਹੈ ਤੇ ਇਸ ਨੂੰ ਵੀ ਲੰਘਣ ਲਈ ਕਦੀ ਸੱਜੇ ਤੇ ਕਦੀ ਖੱਬੇ ਪਾਸੇ ਨੂੰ ਮੁੜਨਾ ਪੈਂਦਾ ਹੈ। ਇਹ ਆਪਾਂ ਮੁੜ ਗਏ ਜੀ ਪਿੰਡ ਦੀ ਫਿਰਨੀ ਰਸੂਲਪੁਰ ਦੀ। ਇਹ ਰਸੂਲਪੁਰ ਦਾ ਗੁਰਦੁਆਰਾ ਸਾਹਿਬ। ਤੇ ਆਪਾਂ ਜਾ ਰਹੇ ਹਾਂ ਹੁਣ ਜੀ ਕਰਾੜੀ ਵੱਲ, ਪਿੰਡ ਕਰਾੜੀ। ਇੱਥੋਂ ਕੋਈ ਇੱਕ ਸਵਾ ਕਿਲੋਮੀਟਰ ਦੀ ਦੂਰੀ ਤੇ ਪਿੰਡ ਕਰਾੜੀ, ਪਰ ਉੱਥੋਂ ਤੱਕ ਪਹੁੰਚਣ ਲਈ ਸਮਾਂ ਬੜਾ ਜ਼ਿਆਦਾ ਲੱਗ ਰਿਹਾ ਹੈ, ਕਾਰਨ ਸੜਕ ਟੁੱਟੀ ਹੋਈ ਹੈ। ਹੁਣ ਇਸ ਟੁੱਟੀ ਹੋਈ ਸੜਕ ਨੂੰ ਮੌਜੂਦਾ ਸਰਕਾਰ ਬਣਾ ਸਕਦੀ ਹੈ ਕਿ ਨਹੀਂ ਬਣਾ ਸਕਦੀ, ਇਹ ਤਾਂ ਸਰਕਾਰ ਹੀ ਦੱਸ ਸਕਦੀ ਹੈ। ਤੇ ਜਾਂ ਜਿਹੜੇ ਪਿੰਡ ਦੇ ਮੋਹਤਬਾਰ ਜਿਹੜੇ ਸਰਪੰਚ ਪੰਚ ਜਾਂ ਜਿਹੜੇ ਬੰਦੇ ਜਦੋਂ ਐਮ ਐਲ ਏ ਸਾਹਿਬ ਪਿੰਡ ਵਿੱਚ ਆਉਂਦੇ ਹਨ ਤੇ ਉਹਨਾਂ ਦੀ ਖਾਤਰਦਾਰੀ ਕਰਦੇ ਹਨ, ਉਹਨਾਂ ਦਾ ਆਓ ਭਗਤ ਜੀ ਆਇਆਂ ਨੂੰ ਕਹਿੰਦੇ ਆ, ਉਹ ਆਪਣੀਆਂ ਗੱਲਾਂ ਉਹਨਾਂ ਦੇ ਕੰਨਾਂ ਤੱਕ ਪਹੁੰਚਾ ਸਕੇ ਆ ਕਿ ਨਹੀਂ ਪਹੁੰਚਾ ਸਕੇ, ਇਹ ਹੁਣ ਉਹੀ ਦੱਸ ਸਕਦੇ ਆ। ਅਗਰ ਕਿਸੇ ਨੂੰ ਮਜਬੂਰੀ ਵਸ਼ ਇੱਧਰੋਂ ਲੰਘਣਾ ਪਵੇ ਤਾਂ ਹੀ ਇੱਧਰ ਨੂੰ ਆਇਆ ਜਾਵੇ, ਨਹੀਂ ਤਾਂ ਕੋਈ ਵਧੀਆ ਰਸਤਾ ਦੇਖ ਕੇ ਕੋਸ਼ਿਸ਼ ਕੀਤੀ ਜਾਵੇ ਕਿ ਹਾਈਵੇ ਦਾ ਹੀ ਇਸਤੇਮਾਲ ਜ਼ਿਆਦਾ ਕੀਤਾ ਜਾਵੇ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਇਸ ਰਸਤੇ ਦੀ, ਉਹ ਹੀ ਇੱਧਰ ਦੀ ਆਉਣ। ਪਰ ਖੁਦਾ ਨਾ ਖਾਸਤਾ ਜੇ ਕਿਸੇ ਕਾਰਨ ਵਰਸ਼ ਕਿਸੇ ਮਰੀਜ਼ ਨੂੰ ਐਂਬੂਲੈਂਸ ਰਾਹੀਂ ਇੱਥੋਂ ਲਿਜਾਣਾ ਪਵੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਮਰੀਜ਼ ਨੂੰ ਉਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਟਾਈਮ ਸਿਰ ਹਸਪੀਟਲ ਲੈ ਕੇ ਜਾਣਾ। ਪਰ ਇਹ ਜਿੱਦਾਂ ਦੇ ਹਾਲਾਤ ਆ ਸੜਕਾਂ ਦੇ, ਇਹ ਬਹੁਤ ਹੀ ਮੁਸ਼ਕਲ ਹੈ ਵੀ ਇੱਥੋਂ ਐਂਬੂਲੈਂਸ ਦਾ ਇੰਨੀ ਤੇਜ਼ੀ ਨਾਲ ਲੰਘਣਾ ਕਿ ਉਹ ਮਰੀਜ਼ ਨੂੰ ਟਾਈਮ ਸਿਰ ਹਸਪੀਟਲ ਪਹੁੰਚਾ ਸਕੇ।
ਤੇ ਪਿੰਡ ਰਸੂਲਪੁਰ ਨੂੰ ਆਪਾਂ ਹੁਣ ਲੰਘ ਗਏ ਆ ਤੇ ਹੁਣ ਆਪਾਂ ਕਰਾੜੀ ਦੇ ਵਿੱਚ ਐਂਟਰ ਕਰ ਰਹੇ ਹਾਂ। ਇਹ ਪਿੰਡ ਕਰਾੜੀ ਸ਼ੁਰੂ ਹੋ ਗਿਆ ਹੈ। ਕਰਾੜੀ ਦੀ ਸਟਾਰਟਿੰਗ ਵਿੱਚ ਵੀ ਇਹ ਦੇਖੋ ਸੜਕ ਦਾ ਸ- ਹਾਲ ਇੱਥੇ ਵੀ ਬੁਰਾ ਹੈ, ਵੱਡੇ ਵੱਡੇ ਟੋਏ ਆ। ਪਰ ਪਤਾ ਨਹੀਂ ਪਰ- ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦੇ ਰਿਹਾ। ਇੱਥੇ ਵੀ ਸੜਕ ਜਿਹੜੀ ਹੈ ਪੂਰੀ ਡੈਮੇਜ ਹੋ ਚੁੱਕੀ ਹੈ। ਆ ਵੀ ਕਿਸੇ ਦੁਆਰਾ ਇੱਥੇ ਸਾਈਡਾਂ ਤੇ ਮਿੱਟੀ ਲਾ ਕੇ ਸੜਕ ਨੂੰ ਚੱਲਣ ਯੋਗ ਥੋੜਾ ਕੀਤਾ ਗਿਆ ਹੈ, ਪਰ ਬਹੁਤ ਜ਼ਿਆਦਾ ਵਧੀਆ ਹਾਲਾਤ ਨਹੀਂ ਹਨ। ਉਹ ਇੱਥੋਂ ਪਿੰਡ ਕਰਾੜੀ ਦੀ ਆਪਾਂ ਵਿੱਚ ਐਂਟਰ ਹੋਏ ਹਾਂ ਤੇ ਹਾਲਾਤ ਫਿਰ ਜਿੱਦਾਂ ਬਾਕੀ ਪਿੰਡਾਂ ਦੇ ਨੇ ਉਸੇ ਤਰ੍ਹਾਂ ਦੇ ਨੇ। ਇਹ ਸਿਲਸਿਲਾ ਇਸੇ ਹੀ ਤਰ੍ਹਾਂ ਜਦੋਂ ਆਪਾਂ ਬਿਆਸ ਪਿੰਡ ਹਾਈਵੇ ਤੱਕ ਜਾਣਾ ਹੈ ਤੇ ਇਹ ਸਾਹਮਣੇ ਜਿਹੜੀ ਸੜਕ ਵੀ ਹੈ, ਇਹਦਾ ਹਾਲਾਤ ਇਹੀ ਹੈ।